ਇੰਡੀਆ ਤੇ ਪਾਕਿਸਤਾਨ ਦਾ ਵਾਰ ਕਦੇ ਵੀ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਫਰੈਂਡਸ਼ਿਪ ਹੋਣੀ ਚਾਹੀਦੀ ਹੈ ਬੈਸਟ ਲੈਵਲ ਦੇ ਉੱਤੇ, ਕਿਉਂਕਿ ਜਿੰਨਾ ਇਹ ਆਪਸ 'ਚ ਇੱਕ ਦੂਸਰੇ ਨਾਲ ਬੌਂਡਿੰਗ ਸਟਰੋਂਗ ਰੱਖਣਗੇ, ਦੋਨਾਂ ਦੀ ਇਕਨੋਮੀ ਸਟਰੋਂਗ। ਅਰਦਾਸ ਕਰੀਏ ਵੀ ਜੰਗ ਨਾ ਹੀ ਲੱਗੇ। ਜੰਗ ਕਹਿਰ ਹੈ, ਕਹਿਰ ਵਰਪਣ ਨਾਲ ਬਹੁਤ ਨੁਕਸਾਨ ਹੁੰਦਾ। ਸੋ ਇਹੀ ਬੇਨਤੀ ਆਪਾਂ ਸਾਰੇ ਜਾਣੇ ਕਰੀਏ, ਅਰਦਾਸ ਕਰੀਏ ਗੁਰੂ ਸਾਹਿਬ ਅੱਗੇ ਵੀ ਸਰਕਾਰਾਂ ਨੂੰ ਸੁਮੱਤ ਦਿੱਤੀ ਜਾਵੇ, ਉਹ ਲੋਕਾਂ ਨੂੰ ਸੁਮੱਤ ਦਿੱਤੀ ਜਾਵੇ, ਚੰਗੀ ਸੋਚ ਨਾਲ ਕੋਲੈਬੋਰੇਟ ਹੋ ਕੇ ਫਰੈਂਡਸ਼ਿਪ ਜ਼ੋਨ ਚ ਆਉਣ। ਤੇ ਟੈਨਸ਼ਨਾਂ ਸਿਰਫ ਆਪਣਾ ਇਹ ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਹੈ, ਸਰਕਾਰਾਂ ਨੂੰ ਹੈ, ਜਦ ਕਿ ਦੋਨੇ ਬੈਕ ਫੁੱਟ ਤੇ ਆ ਕੇ ਟੇਬਲ ਟਾਕ ਕਰਕੇ ਇਹਨੂੰ ਵਾਈਂਡ ਅਪ ਕਰਨ। ਜਿਹੜੇ ਲੋਕ ਇਲੀਗਲ ਐਕਟੀਵਿਟੀਜ਼ ਕਰ ਰਹੇ ਆ, ਜਿਨ੍ਹਾਂ ਕਰਕੇ ਟੈਂਸ ਸਿਚੁਏਸ਼ਨਸ ਹੋਈਆਂ, ਤੇ ਦੋਨੋਂ ਕੰਟਰੀਜ਼ ਨੂੰ ਉਹਨਾਂ ਨੂੰ ਫਾਈਂਡ ਆਊਟ ਕਰਕੇ ਉਹਨਾਂ ਨੂੰ ਡਿਸਪੋਜ਼ ਆਫ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਬੰਦੇ ਦੀਆਂ, ਇੱਕ ਆਰਗੇਨਾਈਜੇਸ਼ਨ ਦੀਆਂ ਗਲਤੀਆਂ ਕਰਕੇ ਦੋਨੋਂ ਦੇਸ਼ ਭੁਗਤ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਕਿਤੇ ਤਾਂ ਇੰਡੀਆ ਪਾਕਿਸਤਾਨ ਲਈ ਬਿਜ਼ਨਸ ਹੋਣਾ ਚਾਹੀਦਾ ਸੀਗਾ, ਕਿੱਥੇ ਅੱਜ ਟੈਂਸ ਸਿਚੁਏਸ਼ਨ ਹੋ ਗਈ, ਵਾਰ ਵਾਲੇ ਪਾਸੇ ਨੂੰ ਜਾ ਰਹੇ ਆ। ਤੁਸੀਂ ਇਹ ਦੇਖੋ, ਯੂਰਪ ਦੇ ਛੱਬੀ ਮੁਲਕ ਨੇ, ਛੱਬੀ ਕੰਟਰੀਜ਼ ਨੇ, ਤੇ ਸਾਰਿਆਂ ਦੇ ਬਾਰਡਰਸ ਲੱਗਦੇ ਆ, ਪਰ ਸਾਰਿਆਂ ਨੇ ਬਾਰਡਰਸ ਖੋਲ੍ਹੇ ਹੋਏ ਆ। ਇਕਨੋਮੀ ਕਿੱਥੇ ਦੀ ਕਿੱਥੇ ਜਾ ਰਹੀ ਹੈ ਤੇ ਸਾਰੀ ਦੁਨੀਆ ਤਰਸ ਰਹੀ ਅਸੀਂ ਵੀ ਯੂਰਪ ਵਰਗੇ ਮੁਲਕ 'ਚ ਜਾ ਕੇ ਸੈਟਲ ਡਾਊਨ ਹੋਈਏ। ਇੰਡੀਆ ਤੇ ਪਾਕਿਸਤਾਨ ਦਾ ਵਾਰ ਕਦੇ ਵੀ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਫਰੈਂਡਸ਼ਿਪ ਹੋਣੀ ਚਾਹੀਦੀ ਹੈ ਬੈਸਟ ਲੈਵਲ ਦੇ ਉੱਤੇ, ਕਿਉਂਕਿ ਜਿੰਨਾ ਇਹ ਆਪਸ 'ਚ ਇੱਕ ਦੂਸਰੇ ਨਾਲ ਬੌਂਡਿੰਗ ਸਟਰੋਂਗ ਰੱਖਣਗੇ, ਦੋਨਾਂ ਦੀ ਇਕਨੋਮੀ ਸਟਰੋਂਗ ਹੋਊਗੀ, ਦੋਨਾਂ ਨੂੰ ਜਿਹੜਾ ਅਹ, ਕਹਿੰਦੇ ਨਹੀਂ ਆਪਾਂ ਡਿਫੈਂਸ ਦੇ ਵਿੱਚ ਇੰਨਾ ਪੈਸਾ ਬਰਬਾਦ ਹੋ ਰਿਹਾ, ਉਹ ਬਰਬਾਦ ਹੋਣ ਤੋਂ ਬਚੂਗਾ। ਦੇਖੋ, ਚਾਹੇ ਉਹ ਪਾਕਿਸਤਾਨ ਵਾਲੇ ਪਾਸਿਓਂ ਹੈ, ਚਾਹੇ ਕਿਸੇ ਵੀ ਪਾਸਿਓਂ ਹੈ, ਦੋਨੋਂ ਕੰਟਰੀਆਂ ਦੇ ਲੋਕਾਂ ਨੂੰ ਵੀ ਤੇ ਸਰਕਾਰਾਂ ਨੂੰ ਵੀ ਸਮਝਣਾ ਚਾਹੀਦਾ ਵੀ ਜਦੋਂ ਤੱਕ ਦੋਨੇ ਫਰੈਂਡ ਜ਼ੋਨ 'ਚ ਨਹੀਂ ਆਉਂਦੇ, ਕੰਟਰੀਆਂ ਦਾ ਟੈਂਸ ਸਿਚੁਏਸ਼ਨ ਬਣੀ ਰਹਿਣੀ ਹੈ ਤੇ ਆਮ ਲੋਕਾਂ ਦਾ ਬਹੁਤ ਨੁਕਸਾਨ ਹੋਣਾ ਹੈ। ਇਕਨੋਮੀ ਤਾਂ ਦੇਖੋ ਗਿਰਨੀ ਹੀ ਗਿਰਨੀ ਹੈ ਥੱਲੇ, ਫਿਰ ਜ਼ਮੀਨਾਂ ਦੇ ਭਾਅ ਗਿਰਨੇ ਨੇ, ਚੀਜ਼ਾਂ ਮਹਿੰਗੀਆਂ ਹੋਣੀਆਂ ਨੇ। ਤੇ ਇਹ ਦੋਨਾਂ ਦੀ ਲੜਾਈ ਝਗੜਾ ਵੈਸਟਰਨ ਵਰਲਡ ਬੈਠ ਕੇ ਦੇਖ ਰਿਹਾ, ਹੱਸ ਰਿਹਾ ਵੀ ਦੋਨੋਂ ਗਰੋਇੰਗ ਕੰਟਰੀ ਸੀਗੀਆਂ ਤੇ ਹੁਣ ਦੋਨਾਂ ਦਾ ਹੀ ਕਲੇਸ਼ ਪੈ ਗਿਆ, ਲੜ ਪਏ ਆ। ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਬਹੁਤ ਟੈਨਸ਼ਨ ਹੋ ਗਈ ਹੋਣੀ ਹੈ? ਬਿਲਕੁਲ ਵੀ ਨਹੀਂ। ਟੈਨਸ਼ਨਾਂ ਸਿਰਫ ਆਪਣਾ ਇਹ ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਹੈ, ਸਰਕਾਰਾਂ ਨੂੰ ਹੈ, ਜਦ ਕਿ ਦੋਨੇ ਬੈਕ ਫੁੱਟ ਤੇ ਆ ਕੇ ਟੇਬਲ ਟਾਕ ਕਰਕੇ ਇਹਨੂੰ ਵਾਈਂਡ ਅਪ ਕਰਨ। ਜਿਹੜੇ ਲੋਕ ਇਲੀਗਲ ਐਕਟੀਵਿਟੀਜ਼ ਕਰ ਰਹੇ ਆ, ਜਿਨ੍ਹਾਂ ਕਰਕੇ ਟੈਂਸ ਸਿਚੁਏਸ਼ਨਸ ਹੋਈਆਂ, ਤੇ ਦੋਨੋਂ ਕੰਟਰੀਜ਼ ਨੂੰ ਉਹਨਾਂ ਨੂੰ ਫਾਈਂਡ ਆਊਟ ਕਰਕੇ ਉਹਨਾਂ ਨੂੰ ਡਿਸਪੋਜ਼ ਆਫ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਬੰਦੇ ਦੀਆਂ, ਇੱਕ ਆਰਗੇਨਾਈਜੇਸ਼ਨ ਦੀਆਂ ਗਲਤੀਆਂ ਕਰਕੇ ਦੋਨੋਂ ਦੇਸ਼ ਭੁਗਤ ਰਹੇ ਨੇ। ਤੇ ਆਪਾਂ ਇਹੀ ਅਰਦਾਸ ਕਰੀਏ ਵੀ ਜੰਗ ਨਾ ਹੀ ਲੱਗੇ। ਜੰਗ ਕਹਿਰ ਹੈ, ਕਹਿਰ ਵਰਪਣ ਨਾਲ ਬਹੁਤ ਨੁਕਸਾਨ ਹੁੰਦਾ। ਸੋ ਇਹੀ ਬੇਨਤੀ ਆਪਾਂ ਸਾਰੇ ਜਾਣੇ ਕਰੀਏ, ਅਰਦਾਸ ਕਰੀਏ ਗੁਰੂ ਸਾਹਿਬ ਅੱਗੇ ਵੀ ਸਰਕਾਰਾਂ ਨੂੰ ਸੁਮੱਤ ਦਿੱਤੀ ਜਾਵੇ, ਉਹ ਲੋਕਾਂ ਨੂੰ ਸੁਮੱਤ ਦਿੱਤੀ ਜਾਵੇ, ਚੰਗੀ ਸੋਚ ਨਾਲ ਕੋਲੈਬੋਰੇਟ ਹੋ ਕੇ ਫਰੈਂਡਸ਼ਿਪ ਜ਼ੋਨ ਚ ਆਉਣ ਤੇ ਵਾਪਸ ਆਪਣੀ ਗਰੋਇੰਗ ਇਕਨੋਮੀ ਤੇ ਧਿਆਨ ਦਿੱਤਾ ਜਾਵੇ। ਸਤਿ ਸ਼੍ਰੀ ਅਕਾਲ ਜੀ।